Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ ਜੀ। ਨਵੇਂ ਰੰਗ ਆ ਗਏ ਜੀ। ਸੌ ਰੁਪਏ ਦਾ ਸ਼ਾਲ, ਪੂਰਾ ਵੱਡੇ ਸਾਈਜ਼ ਦਾ ਗਰਮ ਸ਼ਾਲ Bhraava Di Hatti ਦੇ ਸੇਲ ਮੇਲੇ ਦਿੱਤੇ ਜੀ। ਪਹਿਲਾਂ ਰੰਗ ਇਹਦੇ ਖਤਮ ਹੋ ਗਏ ਸੀਗੇ, ਕਈ ਕਸਟਮਰ ਮੁੜ ਕੇ ਗਿਆ ਸੀਗਾ। ਸਾਰਿਆਂ ਨੂੰ ਫੇਰ ਦੱਸਿਆ ਜਾਂਦਾ ਹੈ ਕਿ ਰੰਗ ਫੁੱਲ ਆ ਗਏ ਜਿਹਦੇ ਵਿੱਚ, ਚਾਹੇ ਜਿੰਨੇ ਮਰਜ਼ੀ ਸ਼ਾਲ ਲਿਜਾ ਸਕਦੇ ਹੋ ਤੁਸੀਂ। Bhraava Di Hatti ਦੇ ਉੱਤੇ ਜੀ ਫੁੱਲ ਸਟਾਕ ਪਹੁੰਚ ਚੁੱਕਿਆ ਹੈਗਾ। ਸੌ ਰੁਪਏ ਦੇ ਵਿੱਚ ਪੂਰਾ ਵੱਡਾ ਤੇ ਗਰਮ ਸ਼ਾਲ ਹੈ ਜੀ ਇਹ, ਪੂਰੇ ਵੱਡੇ ਸਾਈਜ਼ ਦਾ ਗਰਮ ਸ਼ਾਲ ਜੀ, ਫੁੱਲ ਰੰਗਾਂ ਦੇ ਵਿੱਚ ਤੇ ਫੁੱਲ ਸਟਾਕ ਪਹੁੰਚ ਚੁੱਕਿਆ ਮਾਲ ਇਹਦੇ ਵਿੱਚ। ਜਿੰਨੇ ਮਰਜ਼ੀ ਪੀਸ ਲਿਜਾ ਸਕਦੇ ਹੋ ਜੀ, ਇਹ ਸਾਰੇ ਰੰਗਾਂ ਦੇ ਵਿੱਚ ਮਾਲ ਆ ਗਏ ਇਹਦੇ ਵਿੱਚ।
ਪੰਜ ਰੰਗਾਂ 'ਚ ਮਾਲ ਹੈ ਜੀ। ਸੌ ਲੈ ਲਓ ਭਾਵੇਂ ਇੱਕ ਨਾਲ ਦੇ ਵੀਹ ਲੈ ਲਓ, ਪੰਜਾਹ ਲੈ ਲਓ।
ਆਹ ਦੇਖੋ ਜੀ, ਰੰਗ ਪੰਜ ਨੇ ਇਹਦੇ ਵਿੱਚ। ਮਿੱਲ ਬਣੀ ਪੰਜ ਰੰਗ ਆਉਂਦੇ ਨੇ, ਉਹੀ ਪੰਜ ਰੰਗ ਫੁੱਲ ਹਾਜ਼ਰ ਪਹੁੰਚ ਚੁੱਕੇ ਆ ਜੀ। ਇੱਕ ਨਾਲ ਦੇ ਚਾਹੇ ਦਸ, ਵੀਹ, ਤੀਹ ਜਿੰਨੇ ਪੀਸ ਲੈ ਸਕਦੇ ਹੋ, ਫੁੱਲ ਸਟਾਕ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਸੌ ਰੁਪਏ ਦਾ ਜੀ ਪੂਰਾ ਵਧੀਆ ਵੱਡੇ ਸਾਈਜ਼ ਦਾ ਸ਼ਾਲ ਆ ਜੀ ਇਹ, ਪੂਰਾ ਖੁੱਲਾ ਸ਼ਾਲ Bhraava Di Hatti ਦੇ ਸੇਲ ਮੇਲੇ ਦੇ ਉੱਤੇ ਜੀ। ਪਹਿਲਾਂ ਇਹਦੇ ਵਿੱਚ ਬਹੁਤ ਆਇਆ ਸੀ ਪੀਸ, ਸਾਰੇ ਖਤਮ ਹੋ ਗਏ ਸੀਗੇ, ਕਈ ਕਸਟਮਰ ਮੁੜ ਕੇ ਗਏ ਸੀਗੇ। ਦੁਬਾਰੇ ਦੱਸਿਆ ਜਾਂਦਾ ਸਾਰਿਆਂ ਨੂੰ ਵੀ ਸ਼ਾਲ ਪਹੁੰਚ ਚੁੱਕੇ ਨੇ ਇਹ। ਸੌ ਰੁਪਏ ਦੇ ਵਿੱਚ ਪੂਰੇ ਵੱਡੇ ਸਾਈਜ਼ ਦਾ ਸ਼ਾਲ ਹੈ ਜੀ ਇਹ, ਗਰਮ ਸ਼ਾਲ ਹੈ ਬਿਲਕੁਲ। ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ, ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ ਸੌ ਰੁਪਏ ਦਾ ਸ਼ਾਲ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਆਹ ਦੇਖੋ ਜੀ, ਰੰਗ ਡਿਜ਼ਾਈਨ ਇਹਦੇ ਵਿੱਚ ਫੁੱਲ ਪਹੁੰਚ ਚੁੱਕੇ ਨੇਗੇ। ਹਰ ਕਿਸਮ ਦੇ ਰੰਗਾਂ ਦੇ ਵਿੱਚ ਮਾਲ ਫੁੱਲ ਕੁਆਂਟੀਟੀ 'ਚ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਸੌ ਰੁਪਏ ਦਾ ਸ਼ਾਲ ਕਰਤਾ ਜੀ ਇਹ। ਸਾਡੇ ਕੋਲੇ ਹਰ ਕਿਸਮ ਦੇ ਸੂਟਾਂ ਦਾ ਤੇ ਸ਼ਾਲਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ।
ਇੱਕ ਆ ਵੈਲਵਟ ਦੇ ਸੂਟ ਵੀ ਆ ਗਏ ਜੀ। ਮੈਚ
ਵੈਲਵਟ ਦੇ ਨਵੇਂ ਰੰਗ ਆ ਗਏ ਸਾਰੇ ਜੀ। ਆਹ ਦੇਖੋ ਜੀ, ਨਵੇਂ ਨਵੇਂ ਰੰਗਾਂ ਦੇ ਵਿੱਚ ਵੈਲਵਟ ਪਹੁੰਚ ਚੁੱਕੀ ਹੈਗੀ। ਕਈ ਗਾਹਕ ਮੁੜ ਕੇ ਗਏ ਸੀ, ਵੈਲਵਟ ਦੇ ਰੰਗ ਆ ਗਏ ਸਾਰੇ।
ਬਰੀਕ ਪ੍ਰਿੰਟ ਵੀ ਆਇਆ, ਗਾਹਕ ਬਰੀਕ ਪ੍ਰਿੰਟ ਮੰਗਦਾ, ਸਾਰਾ ਬਰੀਕ ਪ੍ਰਿੰਟ ਹੈ ਜੀ ਇਹ 'ਚ।
ਆਹ ਦੇਖੋ ਜੀ, ਦੋ ਸੌ ਰੁਪਏ ਸੂਟ ਕਰਤਾ ਜੀ ਵੈਲਵਟ ਦਾ, ਦੋ ਸੌ ਰੁਪਏ ਦੇ ਵਿੱਚ ਮੈਚਿੰਗ ਸੂਟ Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਇਹ 'ਚ ਵੀ ਰੰਗ ਡਿਜ਼ਾਈਨ ਬਹੁਤ ਆ ਗਏ ਨੇ। ਦੋ ਸੌ ਦਾ ਸੂਟ ਕਰਤਾ ਜੀ ਵੈਲਵਟ ਦਾ, ਦੋ ਸੌ ਰੁਪਏ ਦਾ ਸੂਟ। Bhraava Di Hatti ਦੇ ਉੱਤੇ ਹਰ ਕਿਸਮ ਦਾ ਸੇਲ ਮੇਲਾ ਚੱਲੀ ਜਾਂਦਾ ਜੀ। ਛੇਤੀ ਆਓ, ਸਾਵੇਂ ਰੰਗ ਤੇ ਡਿਜ਼ਾਈਨ ਲੈ ਕੇ ਜਾਓ। ਜੇ ਕਿਸੇ ਨੇ ਆਨਲਾਈਨ ਮੰਗਾਉਣਾ ਹੈਗਾ, ਡਿਜ਼ਾਈਨ ਸਿਲੈਕਟ ਕਰਕੇ ਸਾਵੇਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਡਿਲੀਵਰੀ ਚਾਰਜ ਵੱਖਰੀ ਪਊ ਇਹਦੇ ਉੱਤੇ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। Bhraava Di Hatti, western road, Maur Mandi.